ਵਜੋਂ ਸਹੁੰ ਚੁੱਕੀ ਜਾ ਰਹੀ ਹੈ, ਤਾਂ ਸਿੱਧਾ ਰੁਖ ਕਰਦੇ ਹਾਂ ਸੰਸਦ ਭਵਨ ਦਾ। ਪ੍ਰਿਅੰਕਾ ਗਾਂਧੀ ਉੱਥੇ ਪਹੁੰਚ ਚੁੱਕੇ ਨੇ।
ਜੈ ਹਿੰਦ।
ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰਿਅੰਕਾ ਗਾਂਧੀ ਦੇ ਵੱਲੋਂ ਲੋਕ ਸਭਾ ਦੇ ਮੈਂਬਰ ਵਜੋਂ ਸਹੁੰ ਚੁੱਕ ਲਈ ਗਈ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਕਿ ਇਹ ਕਾਰਵਾਈ ਦੀਆਂ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਲੋਕ ਸਭਾ ਤੋਂ, ਜਿੱਥੇ ਪ੍ਰਿਅੰਕਾ ਗਾਂਧੀ ਵਾਇਨਾਡ ਤੋਂ ਮੈਂਬਰ ਪਾਰਲੀਮੈਂਟ ਚੁਣੇ ਜਾਣ ਤੋਂ ਬਾਅਦ ਅੱਜ ਲੋਕ ਸਭਾ ਪਹੁੰਚੇ, ਜਿੱਥੇ ਉਹਨਾਂ ਨੇ ਸਹੁੰ ਚੁੱਕ ਲਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਸਹੁੰ ਚੁੱਕਣ ਦੇ ਨਾਲ ਹੀ ਇੱਕ ਵਾਰ ਫਿਰ ਲੋਕ ਸਭਾ ਦੇ ਵਿੱਚ ਕਾਂਗਰਸ ਦੇ 99 ਮੈਂਬਰ ਪਾਰਲੀਮੈਂਟ ਹੋ ਚੁੱਕੇ ਨੇ। ਵਾਇਨਾਡ ਸੀਟ ਜਿਹੜੀ ਹੈ ਰਾਹੁਲ ਗਾਂਧੀ ਦੇ ਵੱਲੋਂ ਛੱਡੀ ਗਈ ਸੀ, ਕਿਉਂਕਿ ਉਹ ਰਾਏਬਰੇਲੀ ਸੀਟ ਤੋਂ ਵੀ ਮੈਂਬਰ ਪਾਰਲੀਮੈਂਟ ਚੁਣੇ ਗਏ ਸਨ। ਤਾਂ ਉਸ ਤੋਂ ਬਾਅਦ ਇੱਕ ਸੀਟ ਉਹਨਾਂ ਨੂੰ ਛੱਡਣੀ ਪੈਣੀ ਸੀ, ਤੋਂ ਜੋ ਉਹਨਾਂ ਨੇ ਵਾਇਨਾਡ ਦੀ ਸੀਟ ਛੱਡੀ ਤਾਂ ਆਪਣੇ ਹੀ ਪਰਿਵਾਰ ਦੇ ਵਿੱਚ ਉਹਨਾਂ ਨੇ ਪ੍ਰਿਅੰਕਾ ਗਾਂਧੀ ਨੂੰ ਇਹ ਸੀਟ ਤੇ ਚੋਣ ਲੜਾਈ, ਤਾਂ ਪ੍ਰਿਅੰਕਾ ਗਾਂਧੀ 4 ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚੇ ਨੇ। ਸੋ ਗਾਂਧੀ ਪਰਿਵਾਰ ਤੋਂ ਇਹ ਪਹਿਲੀ ਵਾਰ ਹੈ ਕਿ ਤਿੰਨੇ ਹੀ ਮਾਂ ਪੁੱਤ ਨੇ ਉਹ ਲੋਕ, ਤੁਹਾਨੂੰ ਦੱਸ ਦਈਏ ਕਿ ਸੰਸਦ ਦੇ ਮੈਂਬਰ ਨੇ। ਮਾਂ ਸੋਨੀਆ ਗਾਂਧੀ ਰਾਜ ਸਭਾ ਮੈਂਬਰ ਹੈ, ਜਦੋਂ ਕਿ ਪੁੱਤਰ ਰਾਹੁਲ ਗਾਂਧੀ ਤੇ ਬੇਟੀ ਪ੍ਰਿਅੰਕਾ ਗਾਂਧੀ ਲੋਕ ਸਭਾ ਦੇ ਮੈਂਬਰ ਹੈ ਤੇ ਲੋਕ ਸਭਾ ਦੇ ਵਿੱਚ ਪਹਿਲੀ ਵਾਰ ਭੈਣ ਭਰਾ ਨਜ਼ਰ ਆ ਰਹੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਸੋਨੀਆ ਗਾਂਧੀ ਰਾਜਸਥਾਨ ਤੋਂ ਰਾਜ ਸਭਾ ਦੇ ਸਾਂਸਦ ਨੇ, ਰਾਹੁਲ ਗਾਂਧੀ ਰਾਏਬਰੇਲੀ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ, ਤਾਂ ਵਾਇਨਾਡ ਤੋਂ ਵੀ ਉਹਨਾਂ ਨੇ ਸੀਟ ਤੇ ਚੋਣ ਜਿੱਤੀ ਸੀ। ਦੋ ਥਾਵਾਂ ਤੋਂ ਚੋਣ ਜਿੱਤੇ ਤਾਂ ਇੱਕ ਸੀਟ ਛੱਡਣੀ ਪਈ, ਤਾਂ ਉਹ ਸੀਟ ਛੱਡਣ ਕਰਕੇ ਵਾਇਨਾਡ ਦੀ ਸੀਟ ਖਾਲੀ ਹੋਈ, ਜਿਸ ਤੋਂ ਬਾਅਦ ਜ਼ਿਮਨੀ ਚੋਣ ਦੇ ਵਿੱਚ ਪ੍ਰਿਅੰਕਾ ਗਾਂਧੀ ਨੇ 4 ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ। ਤਾਂ ਦੱਸ ਦਈਏ ਕਿ ਹੁਣ ਸਿੱਧਾ ਸਿਆਸਤ ਦੇ ਵਿੱਚ ਹੁਣ ਨਜ਼ਰ ਆ ਰਹੇ ਨੇ ਪ੍ਰਿਅੰਕਾ ਗਾਂਧੀ। ਇਸ ਤੋਂ ਪਹਿਲਾਂ ਉਹ ਪਿੱਛੇ ਰਹਿ ਕੇ ਸਿਆਸਤ ਜ਼ਰੂਰ ਕਰਦੇ ਨਜ਼ਰ ਆਏ, ਕਈ ਕੰਪੇਨਾਂ ਦੇ ਵਿੱਚ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਪਰ ਹੁਣ ਲੋਕ ਸਭਾ ਦੀ ਚੋਣ ਜਿੱਤਣ ਤੋਂ ਬਾਅਦ ਉਹ ਦੇਸ਼ ਦੇ ਜਿਹੜੇ ਮੁੱਦੇ ਨੇ ਉਹ ਸੰਸਦ ਵਿੱਚ ਚੁੱਕਦੇ ਹੋਏ ਨਜ਼ਰ ਆਉਣਗੇ। ਸੋ ਇਹ ਪਹਿਲੀ ਵਾਰ ਹੈ ਕਿ ਗਾਂਧੀ ਪਰਿਵਾਰ ਦੇ ਤਿੰਨ ਮੈਂਬਰ ਜਿਹੜੇ ਨੇ ਉਹ ਪਾਰਲੀਮੈਂਟ ਦੇ ਮੈਂਬਰ ਬਣ ਚੁੱਕੇ ਨੇ। ਮਾਂ ਸੋਨੀਆ ਗਾਂਧੀ ਰਾਜਸਥਾਨ ਤੋਂ ਰਾਜ ਸਭਾ ਦੀ ਮੈਂਬਰ ਹੈ, ਜਦੋਂ ਕਿ ਰਾਹੁਲ ਗਾਂਧੀ ਰਾਏਬਰੇਲੀ ਤੋਂ ਚੋਣ ਜਿੱਤੇ ਨੇ, ਤਾਂ ਪ੍ਰਿਅੰਕਾ ਗਾਂਧੀ ਵਾਇਨਾਡ ਤੋਂ ਜ਼ਿਮਨੀ ਚੋਣ ਜਿੱਤਣ ਤੋਂ ਬਾਅਦ ਲੋਕ ਸਭਾ ਦੇ ਵਿੱਚ ਪਹੁੰਚੇ ਨੇ। ਸੋ ਪਹਿਲੀ ਵਾਰ ਹੈ ਕਿ ਪੂਰਾ ਗਾਂਧੀ ਪਰਿਵਾਰ ਜਿਹੜਾ ਹੈ ਉਹ ਸੰਸਦ ਦੇ ਵਿੱਚ ਇਕੱਠਾ ਨਜ਼ਰ ਆ ਰਿਹਾ ਹੈ।
ਸੋ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਦੇ ਲਈ ਇਹ ਉਤਸ਼ਾਹਜਨਕ ਤਸਵੀਰਾਂ ਹੋ ਸਕਦੀਆਂ ਨੇ, ਕਿਉਂਕਿ ਹੁਣ ਦੋਵੇਂ ਭੈਣ ਭਰਾ ਇਕੱਠੇ ਜਿਹੜੇ ਨੇ ਉਹ ਸਿਆਸੀ ਬਹਿਸ ਦੇ ਵਿੱਚ ਹਿੱਸਾ ਲੈਣਗੇ। ਸਰਕਾਰ ਨੂੰ ਕਿਵੇਂ ਘੇਰਦੇ ਨੇ ਇਹ ਆਉਂਦੇ ਦਿਨਾਂ ਦੇ ਵਿੱਚ ਪਤਾ ਲੱਗੇਗਾ, ਕਿਉਂਕਿ ਸਰਦਰੁੱਤ ਇਜਲਾਸ ਦਾ ਅੱਜ ਇਹ ਤੀਸਰਾ ਦਿਨ ਹੈ। ਤਾਂ ਤੀਸਰੇ ਦਿਨ ਪ੍ਰਿਅੰਕਾ ਗਾਂਧੀ ਦੇ ਵੱਲੋਂ ਮੈਂਬਰ ਪਾਰਲੀਮੈਂਟ ਦੇ ਵਜੋਂ ਜਿਹੜੀ ਆ ਉਹ ਸਹੁੰ ਚੁੱਕੀ ਗਈ ਹੈ। ਸੋ ਕੇਰਲ ਦੇ ਵਾਇਨਾਡ ਲੋਕ ਸਭਾ ਸੀਟ ਤੋਂ ਪ੍ਰਿਅੰਕਾ ਗਾਂਧੀ ਦੀ ਜਿੱਤ ਤੋਂ ਬਾਅਦ ਲੋਕ ਸਭਾ ਦੇ ਵਿੱਚ ਦੁਬਾਰਾ ਕਾਂਗਰਸ ਦੇ 99 ਸਾਂਸਦ ਹੋ ਗਏ ਨੇ। ਵਾਇਨਾਡ ਲੋਕ ਸਭਾ ਸੀਟ ਰਾਹੁਲ ਗਾਂਧੀ ਨੇ ਛੱਡੀ ਸੀ, ਜਦੋਂ ਕਿ ਤੁਹਾਨੂੰ ਦੱਸ ਦਈਏ ਕਿ ਉਹ ਰਾਏਬਰੇਲੀ ਤੋਂ ਮੈਂਬਰ ਪਾਰਲੀਮੈਂਟ ਹਨ। ਤਾਂ ਹੁਣ ਪਹਿਲੀ ਵਾਰ ਮੌਕਾ ਹੈ ਕਿ ਦੋਵੇਂ ਭੈਣ ਭਰਾ ਲੋਕ ਸਭਾ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੋਕ ਸਭਾ ਦੀ ਕਾਰਵਾਈ ਦੀਆਂ ਨੇ, ਜਿੱਥੇ ਰਾਹੁਲ ਗਾਂਧੀ ਵੀ ਬੈਠੇ ਹੋਏ ਨੇ, ਕਾਫੀ ਖੁਸ਼ ਨਜ਼ਰ ਆ ਰਹੇ ਨੇ ਅੱਜ ਆਪਣੀ ਭੈਣ ਨੂੰ ਲੋਕ ਸਭਾ ਦੇ ਵਿੱਚ ਪਹੁੰਚਿਆ ਦੇਖ ਕੇ। ਉਹਨਾਂ ਦੇ ਵੱਲੋਂ ਲੋਕ ਸਭਾ ਦੇ ਮੈਂਬਰ ਵਜੋਂ ਸਹੁੰ ਚੁੱਕੀ ਗਈ ਹੈ। ਸੋ ਇਹ ਦੇਸ਼ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਗਾਂਧੀ ਪਰਿਵਾਰ ਦੇ ਤਿੰਨ ਮੈਂਬਰ ਪਾਰਲੀਮੈਂਟ ਦੇ ਮੈਂਬਰ ਨੇ ਇੱਕੋ ਸਮੇਂ ਦੇ ਵਿੱਚ। ਗੱਲ ਮਾਂ ਸੋਨੀਆ ਗਾਂਧੀ ਦੀ ਕੀਤੀ ਜਾਵੇ ਤਾਂ ਉਹ ਰਾਜਸਥਾਨ ਤੋਂ ਕਾਂਗਰਸ ਦੇ ਰਾਜ ਸਭਾ ਮੈਂਬਰ ਨੇ, ਤਾਂ ਬੇਟਾ ਰਾਹੁਲ ਗਾਂਧੀ ਰਾਏਬਰੇਲੀ ਤੋਂ ਮੈਂਬਰ ਪਾਰਲੀਮੈਂਟ ਲੋਕ ਸਭਾ ਦਾ, ਤਾਂ ਬੇਟੀ ਵਾਇਨਾਡ ਜ਼ਿਮਨੀ ਚੋਣ ਜਿੱਤ ਕੇ ਆਏ ਨੇ ਪ੍ਰਿਅੰਕਾ ਗਾਂਧੀ, ਜਿਨ੍ਹਾਂ ਦੇ ਵੱਲੋਂ ਇਹ ਸੀਟ ਤੇ ਅੱਜ ਸਹੁੰ ਚੁੱਕੀ ਗਈ ਹੈ। ਸੋ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਦੋਂ ਪ੍ਰਿਅੰਕਾ ਗਾਂਧੀ ਦੇ ਵੱਲੋਂ ਥੋੜ੍ਹੀ ਦੇਰ ਪਹਿਲਾਂ ਹੀ ਇਸ ਮੈਂਬਰ ਪਾਰਲੀਮੈਂਟ ਦੇ ਵਜੋਂ ਸਹੁੰ ਚੁੱਕੀ ਗਈ।
Priyanka Gandhi Vadra.
मैं प्रियंका गांधी वाड्रा, जो लोकसभा की सदस्य निर्वाचित हुई हूँ, सत्यनिष्ठा से प्रतिज्ञान करती हूँ कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगी। मैं भारत की प्रभुता और अखंडता अक्षुण्ण रखूंगी तथा जिस पद को मैं ग्रहण करने वाली हूँ उसके कर्तव्यों का श्रद्धा पूर्वक निर्वहन करूंगी। जय हिंद।
ਪਾਰਲੀਮੈਂਟ ਦੇ ਵੱਲੋਂ ਨਾਅਰੇ ਵੀ ਲਗਾਏ ਗਏ। ਸੋ ਕੇਰਲ ਦੇ ਵਾਇਨਾਡ ਲੋਕ ਸਭਾ ਖੇਤਰ ਤੋਂ ਕਾਂਗਰਸ ਦੀ ਨਵੀਂ ਚੁਣੀ ਗਈ ਮੈਂਬਰ ਪਾਰਲੀਮੈਂਟ ਪ੍ਰਿਅੰਕਾ ਗਾਂਧੀ ਅੱਜ ਲੋਕ ਸਭਾ ਪਹੁੰਚੀ, ਜਿੱਥੇ ਉਹਨਾਂ ਨੇ ਸਹੁੰ ਚੁੱਕੀ ਹੈ ਮੈਂਬਰ ਪਾਰਲੀਮੈਂਟ ਦੇ ਵਜੋਂ। ਤਾਂ ਤੁਹਾਨੂੰ ਦੱਸ ਦਈਏ ਕਿ ਪ੍ਰਿਅੰਕਾ ਗਾਂਧੀ ਜੋ ਕਾਂਗਰਸ ਪਾਰਟੀ ਦੇ ਇੱਕ ਪ੍ਰਮੁੱਖ ਨੇਤਾ ਹੈ, ਆਪਣੇ ਪ੍ਰਭਾਵਸ਼ਾਲੀ ਵਿਅਕਤਿਤਵ ਅਤੇ ਅਗਵਾਈ ਦੇ ਕਾਰਨ ਵਿਪਕਸ਼ੀ ਮੈਂਬਰ ਪਾਰਲੀਮੈਂਟ ਦੇ ਵਿੱਚ ਕਾਫੀ ਉਹਨਾਂ ਦੀ ਖਾਸ ਪਹਿਚਾਣ ਹੈ। ਇਸੇ ਵਿਚਕਾਰ ਚਰਚਾ ਹੈ ਕਿ ਪ੍ਰਿਅੰਕਾ ਗਾਂਧੀ ਨੂੰ ਲੋਕ ਸਭਾ ਵਿੱਚ ਕਿੱਥੇ ਬਿਠਾਇਆ ਜਾਵੇਗਾ, ਉਹਨਾਂ ਨੂੰ ਸੀਟ ਕਿੱਥੇ ਦਿੱਤੀ ਜਾਵੇਗੀ। ਪਹਿਲੀ ਵਾਰ ਲੋਕ ਸਭਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਸਿਟਿੰਗ ਅਰੇਂਜਮੈਂਟ ਕਾਫੀ ਮਹੱਤਵਪੂਰਨ ਹੋਵੇਗੀ। ਲੋਕ ਸਭਾ ਦੇ ਵਿੱਚ ਜਿਹੜੀ ਸੀਟਾਂ ਦੀ ਅਰੇਂਜਮੈਂਟ ਹੈ, ਵੰਡ ਹੈ, ਸਪੀਕਰ ਦੇ ਵੱਲੋਂ ਹੀ ਤੈਅ ਕੀਤੇ ਗਏ ਨਿਯਮਾਂ ਦੇ ਤਹਿਤ ਹੁੰਦੀ ਹੈ। ਇਹਨਾਂ ਨਿਯਮਾਂ ਦੇ ਮੁਤਾਬਕ ਵਿਰੋਧੀ ਦਲਾਂ ਦੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਉਹ ਸਪੀਕਰ ਦੇ ਦੂਜੇ ਪਾਸੇ ਬੈਠਦੇ ਨੇ। ਅਜਿਹੇ ਵਿੱਚ ਪ੍ਰਿਅੰਕਾ ਗਾਂਧੀ ਜੋ ਕਾਂਗਰਸ ਤੋਂ ਉਹਨਾਂ ਹੀ ਦਿਸ਼ਾ ਦੇ ਵਿੱਚ ਸੀਟ ਮਿਲੇਗੀ। ਹਾਲਾਂਕਿ ਇਹ ਪੂਰੀ ਤਰ੍ਹਾਂ ਸਪੀਕਰ ਤੇ ਲੋਕ ਸਭਾ ਦੇ ਦਫ਼ਤਰ ਤੇ ਹੀ ਨਿਰਭਰ ਕਰਦਾ ਹੈ ਕਿ ਉਹਨਾਂ ਨੂੰ ਇਸ ਵਾਰ ਜਿਹੜੀ ਹੈ ਸੀਟ ਕਿੱਥੇ ਮਿਲਦੀ ਹੈ, ਰਾਹੁਲ ਗਾਂਧੀ ਦੇ ਨੇੜੇ ਮਿਲਦੀ ਹੈ ਜਾਂ ਫਿਰ ਕਿਤੇ ਹੋਰ, ਇਹ ਦੇਖਣ ਵਾਲੀ ਗੱਲ ਹੋਵੇਗੀ। ਪ੍ਰਿਅੰਕਾ ਗਾਂਧੀ ਦੀ ਸੀਟ ਦਾ ਫੈਸਲਾ ਕਾਂਗਰਸ ਪਾਰਟੀ ਦੇ ਅੰਦਰ ਹੋਣ ਵਾਲੀਆਂ ਚਰਚਾਵਾਂ ਦੇ ਆਧਾਰਿਤ ਹੋਵੇਗਾ। ਸੋ ਇਸ ਖਬਰ ਤੇ ਵਧੇਰੇ ਜਾਣਕਾਰੀ ਲਈ ਸਾਡੇ ਸੀਨੀਅਰ ਸਹਿਯੋਗੀ ਪ੍ਰਮੋਦ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ। ਜੀ ਪ੍ਰਮੋਦ ਜੀ, ਅੱਜ ਗਾਂਧੀ ਪਰਿਵਾਰ ਦੇ ਲਈ ਖਾਸ ਤੌਰ ਤੇ ਕਾਂਗਰਸ ਲਈ ਵੀ ਵੱਡਾ ਦਿਨ ਹੈ। ਦੋਵੇਂ ਭੈਣ ਭਰਾ ਲੋਕ ਸਭਾ ਦੇ ਵਿੱਚ ਇਕੱਠੇ ਨਜ਼ਰ ਆ ਰਹੇ ਨੇ। ਪ੍ਰਿਅੰਕਾ ਗਾਂਧੀ ਦੇ ਵੱਲੋਂ ਮੈਂਬਰ ਪਾਰਲੀਮੈਂਟ ਦੇ ਵਜੋਂ ਸਹੁੰ ਚੁੱਕ ਲਈ ਗਈ ਹੈ, ਤਾਂ ਹੁਣ ਅੱਗੇ ਕੀ ਦੇਖਣ ਨੂੰ ਮਿਲੇਗਾ? ਕੀ ਸਰਕਾਰ ਨੂੰ ਉਹਨਾਂ ਦੇ ਜਿਹੜੇ ਤਿੱਖੇ ਸਵਾਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ?
बिल्कुल, देखिए, पहले तो मैं ये बता दूं कि संसद सत्र के तीसरे दिन संविधान की प्रति के साथ प्रियंका गांधी ने शपथ ले ली और उन्होंने सांसद के रूप में वायनाड लोकसभा सीट से शपथ ली और अपनी मां सोनिया गांधी के साथ वो संसद भवन पहुंची थी। सोनिया गांधी खुद राज्यसभा की मेंबर है और उनके भाई राहुल गांधी लोकसभा में है। तो गांधी परिवार के यानी कि राजीव गांधी के फैमिली है, इंदिरा गांधी की पुत्र वधू सोनिया गांधी, उनके पौत्र राहुल गांधी और प्रियंका गांधी आज पार्लियामेंट की मेंबर हो गई। तो तीन सदस्य गांधी परिवार के इस समय पार्लियामेंट में हैं। हालांकि इंदिरा जी के जो दूसरे बेटे संजय गांधी हैं, उनके पत्नी मेनका गांधी और उनके बेटे इस बार वरुण गांधी पार्लियामेंट में नहीं दिखाई दे रहे, क्योंकि राहुल गांधी उनका वरुण गांधी का टिकट बीजेपी ने काट दिया था और मेनका गांधी चुनाव हार गए। लेकिन तीन सदस्य गांधी परिवार के आज जरूर हैं पार्लियामेंट के अंदर। और क्योंकि जैसा कि सब जानते हैं कि प्रियंका गांधी तेज तर्रार कांग्रेस के नेता हैं और वो लगातार पिछले लंबे समय से चुनाव प्रबंधन देख रही थी उत्तर प्रदेश में खासकर। उसके बाद में उन्होंने अपने उसके पहले चुनाव प्रबंधन देखा राहुल गांधी के चुनावों का, चाहे वायनाड का हो, चाहे रायबरेली का हो, चाहे अमेठी में चुनाव वो लड़े हों, तो लगातार वो काम कर रही थी। चुनाव का उनको लंबा अनुभव है और ये विरासत में उनको मिला है। उन्होंने अपने पिता को देखा, अपनी माँ को देखा, भाई को चुनाव लड़ाया। तो वो जाहिर सी बात है कि जब वो बोलती हैं चुनावी रैलियों में तो बहुत तीखे प्रहार करती हैं ये एनडीए गवर्नमेंट पर और प्राइम मिनिस्टर पर। तो जरूर वो लोकसभा में ये उम्मीद की जा सकती है कि जब वो बोलेंगी और पहला भाषण देंगी तो जरूर वो प्राइम मिनिस्टर को निशाने पर लेंगे और राहुल गांधी की तरह उनके भाषणों में भी हमेशा जो केंद्र सरकार है वो निशाने पर रहती है। तो जरूर लोग भी उनके समर्थक हैं, जो उनके प्रशंसक हैं, वो भी देखना चाहेंगे कि प्रियंका गांधी का पहला भाषण कैसा रहता है। तो अभी लेकिन क्योंकि आज तो लोकसभा की कार्रवाई स्थगित कर दी गई है, तो उसके बाद जब भी मौका मिलेगा तो जरूर लोग उनके समर्थक और कांग्रेस के कार्यकर्ता हैं वो जरूर चाहेंगे कि प्रियंका गांधी को सुने।
ਜੀ ਪ੍ਰਮੋਦ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਸਾਰੀ ਜਾਣਕਾਰੀ ਦੇਣ ਲਈ। ਸੋ ਤੁਹਾਨੂੰ ਦੱਸ ਦਈਏ ਕਿ ਪ੍ਰਿਅੰਕਾ ਗਾਂਧੀ ਦੇ ਲੋਕ ਸਭਾ ਮੈਂਬਰ ਵਜੋਂ ਸਹੁੰ ਚੁੱਕਣ ਦੇ ਨਾਲ ਹੀ ਜਿਹੜਾ ਹੈ ਉਹ ਲੋਕ ਸਭਾ ਦੀ ਜਿਹੜੀ ਕਾਰਵਾਈ ਹੈ 12 ਵਜੇ ਤੱਕ ਦੇ ਲਈ ਜਿਹੜੀ ਹੈ ਉਹ ਮੁਲਤਵੀ ਕਰ ਦਿੱਤੀ ਗਈ।